ਸੀਗਾ ਜਿਹੜਾ ਐਂਡ ਸੀ ਉਹ ਹੁਣ ਕੱਢ ਕੇ ਕੇ ਐਸ ਤੇ ਹੋਰ ਮਸ਼ੀਨਾਂ ਵਾਂਗੂ ਆਹ ਡਬਲ ਵਾਇਰਿੰਗ ਕਰਤਾ। ਇੱਥੋਂ ਆਹ ਪਲੇਟ ਬਣਾ ਕੇ ਐਂ ਲਿਆਂਦੀ ਬਾਈ ਨੇ।
ਠੀਕ ਹੈ ਯਾਰ।
ਲੈ ਵੀ ਵੀਰੋ, ਕੀ ਕੀ ਕੰਮ ਹੋਇਆ ਤੁਹਾਨੂੰ ਦੱਸ ਦਈਏ। ਆਹ ਪੁਲੀ ਐਤਕੀ ਹੁਣ ਦਸ ਦੀ ਕਰਤੀ ਬਾਬਿਓ ਆਪਾਂ, ਅੱਗੇ ਸੀਗੀ ਨੌ ਦੀ, ਤੇ Tractor ਪੰਦਰਾਂ ਸੌ ਆਰਪੀਐਮ ਤੇ ਮਸਾਂ ਚੱਲਦਾ ਜੀ। ਸੌਂ ਗਈ ਜਾਗਜੀਤ ਮਸ਼ੀਨ ਆ ਬਾਬਿਓ, ਵੀਹ ਮਾਡਲ ਚੋਪਰ ਬਾਡੀ। ਵਕਤ ਤਾਂ ਬਹੁਤ ਆ ਵਰਕਸ਼ਾਪਾਂ ਦੇ ਯਾਰ ਚੰਗੀਆਂ ਦੇ। ਲੈ ਹਵਾ ਹੁਵਾ Tractor ਭਰਤਾ ਇਹ ਤੇ ਮਾਰਦੇ ਬੈਠਾਂਗੇ। ਟਾਈਮ ਤੂੰ ਕੋਲੇ ਸੀ, ਮੈਨੂੰ ਆਸਰਾ ਰਹਿਣਾ ਸੀ। ਲੈ ਬਾਬੇ, ਉਹ ਮੁੰਡੇ ਨੇ ਆਪਾਂ ਨੂੰ ਸੈਂਪਲ ਦਿੱਤਾ ਕੰਮ ਦਾ, ਬਹੁਤ ਸੋਹਣਾ ਕੰਮ ਕਰਿਆ, ਕਲੰਪ ਬਣਾ ਕੇ ਲਾਤਾ। ਇਹ ਆਪਾਂ ਥੱਲੇ ਹੀ ਕਢਾਤੀ ਥੋੜੀ ਜਿਹੀ ਜਾਣ ਦੇ ਥੱਲੇ। ਮੈਂ ਕਿਹਾ ਇੱਥੇ ਮਾੜਾ ਮੋੜਾ ਸਿੱਲੇ 'ਚ ਮਿੱਟੀ ਜੰਮੀ ਜਾਂਦੀ ਰਹੀ ਤੇ ਚੁੱਲ੍ਹੇ ਤੇ ਜੰਮੀ ਜਾਊਗੀ, ਕਿਉਂਕਿ ਬਲੋ ਆ ਜਿਹੜੀ ਹਾਲੈਂਡ ਛੱਡ ਹੀ ਨਹੀਂ ਸਕਦਾ ਕਦੇ, ਇਹ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ। ਢੱਕਣ ਲਾ ਦਈਏ। ਲੈ ਵੀਰੋ, ਕਹਿੰਦੇ ਲਖਵੀਰ ਸਿੰਘ ਨੇ ਲਾਉਣ ਲੱਗ ਗਏ ਜੀ ਲੋਸ਼ਨ, ਜਾਣੀ ਲੋਸ਼ਨ ਪੈਸਿਆਂ ਨੂੰ ਲੱਗਣ ਲੱਗ ਗਿਆ। ਇਦੋਂ ਬਾਅਦ ਤਾਂ ਕੋਈ ਹੱਲ ਹੀ ਨਹੀਂ ਹੋਣਾ। ਇਦੋਂ ਬਾਅਦ ਤਾਂ ਜੱਟਾ ਇਹ ਢੱਕਣ ਮੈਨੂੰ ਲੱਗਦਾ ਆਪਣੇ ਖੇਤ ਮੂੰਹਾਂ ਦੇ ਕੰਮ ਵੀ ਨਹੀਂ ਆਉਣਾ ਫਿਰ, ਹਨਾ।
ਇਹ ਮੂੰਹ ਦੇ ਕੰਮ ਵੀ ਨਹੀਂ ਆਉਣਾ, ਕਹਿੰਦਾ ਭੰਨ ਕੇ ਕੱਢਣਾ।
ਤੇ ਜੇ ਆਪਾਂ ਇਹ ਮੰਨ ਲਾ ਮੂੰਹਾਂ ਦੇ ਕੰਮ ਲੈਣਾ ਵੀ ਪੈ ਗਿਆ ਤੇ ਆਪਾਂ ਪਾਇਪ ਥੋੜੀ ਜਿਹੀ ਪਤਲੀ ਤੇ ਚੜ੍ਹਦਾ ਕਰ ਲਾਂਗੇ ਢੱਕਣ ਨੂੰ, ਹਨਾ, ਫੇਰ ਤਾਂ ਹੋ ਸਕਦਾ ਹਨਾ ਵੀ ਜਿੰਨੀ ਜਿੰਨੀ ਆ ਵਿੱਚੋਂ ਮੋਟੀ ਹੋ ਜੂ।
ਉਹ ਤਾਂ ਬਹੁਤ ਹੋ ਸਕਦਾ।
ਹੁਣ ਇਹ ਨੌ ਇੰਚੀ ਆ, ਫਿਰ ਅੱਠ ਦੀ ਪਾਇਪ ਤਾਂ ਪਊ ਇਹਦੇ ਵਿੱਚ, ਜਾਂ ਸੱਤ ਦੀ ਤੇ ਚੜ੍ਹ ਜਾ ਕਰੂ ਮੋਟਾ ਜਿਹਾ। ਖੇਤ ਕਿਹੜਾ ਆਪਾਂ ਨੂੰ ਬਾਹਲਾ ਧੱਕੇ ਨੇ ਪਾਣੀ ਥੱਲੇ ਰੱਖਿਆ ਕਰਨਾ।
ਉਹ ਫਿਰ ਜੁਗਾੜ ਹੀ ਰਹਿ ਜਾਂਦਾ ਨਾ।
ਕੋਈ ਨਹੀਂ, ਫਿਰ ਪੈਸੇ ਲਾਉਣੇ ਤਾਂ ਬਚਾਉਣੇ ਤਾਂ ਪੈਣੇ ਹੀ ਆ। ਲਓ ਜੀ ਵੀਰੋ, ਦੂਜੀ ਵਾਰੀ ਫੇਰ ਉਸੇ ਜਗ੍ਹਾ ਤੇ ਖੜ ਕੇ ਆਪਾਂ ਇਹਨਾਂ ਦੇ ਸੰਧੂਰਿਆਂ ਤੇ ਦੋ ਹਜ਼ਾਰ ਰੁਪਈਆ ਪਰ ਉਹ ਟੈਂਕੀ ਤੇ ਲਾਇਆ ਆਪਾਂ, ਫੇਲ ਹੋ ਗਿਆ। ਐਤਕੀ ਮੁੰਡਾ ਕਹਿੰਦੇ ਨਵਾਂ ਆਇਆ ਆਪਣੇ ਕੋਲੇ ਜੀ। ਓਹੋ ਲੈ ਵੀ ਲਾਦਾ ਮੇਰੇ ਦਿਲ ਤੇ ਪੱਕਾ ਪੈਂਚਰ। ਹਾਂ ਹਾਂ ਆਹ ਲੋਸ਼ਨ ਲਾ ਕੇ ਜਮਾਂ ਫੁੱਲ ਹੈਵੀ ਕੰਮ ਕਰਦੀ ਮੇਰਾ ਵੀਰ, ਕਿਤੇ ਡੀਜ਼ਲ ਪੈਣਾ। ਲਖਵੀਰ ਸਿੰਘ ਪਲੰਬਰ ਸਾਹਿਬ, ਆਹ ਕੰਮ ਤਾਂ ਨਹੀਂ ਕਰਿਆ ਨਾ ਤੂੰ ਆਪਦੀ ਲਾਈਫ 'ਚ ਜਿਹੜਾ ਅੱਜ ਕਮਲੇ ਜੱਟ ਕੋਲੇ ਮਿਲਿਆ ਤੈਨੂੰ ਕਰਨਾ। ਇਹਨੂੰ ਉਵੇਂ ਵੇਖ ਲੈ, ਵਿੰਗਾ ਟੇਢਾ ਜਿਹਾ ਨਾ ਘੁੰਮਦਾ ਹੋਵੇ, ਐ ਰਚਾ ਦੇ ਵਿੱਚ ਮੈਂ ਤਾਂ ਸਵਾਰ ਕੇ।
ਯਾਰ ਇਹ ਲੀਕ ਮੇਰੇ ਹਿਸਾਬ ਨਾਲ ਤਾਂ ਨਹੀਂ ਕਰਦਾ ਇਹਦਾ।
ਲੈ ਲੀਕ ਲੂਕ ਵਾਲੀ ਗੱਲ ਨਾ ਕਰ ਹੁਣ, ਲੀਕ ਇਹਨੇ ਕੀ ਕਰਨਾ, ਤੇ ਪੱਕਾ ਹੀ ਆ, ਆਪਾਂ ਤਾਂ ਸੋਚਿਆ ਵੀ ਲੀਕ ਇਹਨੇ ਕਿੱਥੋਂ।
ਮੈਂ ਤਾਂ ਤੇਰਾ ਪਾਉਣਾ ਕਹਿਣਾ ਇਹਨਾਂ ਦਾ ਹੀ, ਕੋਠੀ ਦੀਆਂ ਪਾਈਪਾਂ ਤੇ ਲਾਉਣੇ ਆ, ਜਿੰਨਾ ਇਹ ਤੇ ਲਾਤਾ।
ਤੂੰ ਬਸ ਥੱਲੇ ਨਾ ਡੋਲਣ ਦੇ, ਸਾਰਾ ਵਿੱਚ ਰਚਾ ਦੇ ਦੇ ਸਵਾਰ ਕੇ ਮੇਰਾ ਵੀਰ। ਹਾਂ ਵੀਰੇ ਆ ਜਾਓ ਫਿਰ, ਪੱਤੀ ਪੁੱਤੀ ਕਿਹੜੀ ਜਾਣੇ ਤੁਸੀਂ, ਆਪਾਂ ਲੈ ਆਈਏ। ਇਹ ਬਾਬੇ ਥੋੜਾ ਜਿਹਾ ਟੇਢਾ ਲਾਵਾਂ ਕਿਉਂਕਿ ਛਤਰੀ ਚ ਵਾੜ ਦਿੰਨੇ ਆ, ਫਿਰ ਪਾਇਪ ਬਾਹਲੀ ਨੀਵੀਂ ਰੱਖਣੀ ਪਊ। ਇੱਧਰ ਨੂੰ ਥੋੜਾ ਜਿਹਾ ਬਾਹਰ ਨੂੰ ਨਿਕਲਦਾ ਹੋਵੇ ਤਾਂ ਉੱਤੋਂ ਡੀਜ਼ਲ ਪਾਉਣਾ ਸੌਖਾ। ਡੀਜ਼ਲ ਆਪਾਂ ਪਾਇਪ ਨਾਲ ਹੀ ਪਾਉਣਾ ਹੁੰਦਾ ਤਕਰੀਬਨ, ਇੱਥੇ ਮਗਰ ਖੜ ਕੇ ਮਸ਼ੀਨ ਦੇ ਗੱਟ ਤੇ ਉੱਤੋਂ ਲਾ ਕੇ ਭਰਦਿਆ ਕਰਨਾ। ਬਾਕੀ ਇੱਥੇ ਦੀ ਟੀ ਲਾ ਦੇਣੀ ਹੈ। ਬਾਕੀ ਅੱਗੇ ਅੱਗੇ ਜਿਵੇਂ ਜਿਵੇਂ ਕੰਮ ਬਣਦਾ ਦੇਣੇ ਆ, ਹੋ ਸਕਦਾ ਕੋਈ ਜਵਾਨ ਕੀਤੀ ਤੁਹਾਡੇ ਨਾਲ ਮੁੱਕਰ ਵੀ ਜਾਈਏ ਵੀ ਆਹ ਨਹੀਂ ਸੂਤ ਆਇਆ ਤੇ ਆਹ ਆਇਆ। ਉਹ ਦਿਨ ਸੀਜ਼ਨ 'ਚ ਬਹੁਤ ਪਏ ਆ, ਉਹਨੇ ਦਿਨਾਂ 'ਚ ਚੈੱਕ ਕਰ ਲੈਣਾ ਪਤਾ ਵਾਲੀ, ਅੱਜ ਇਹਨੂੰ ਫੁੱਲ ਕਰਾ ਹੀ ਦੇਣਾ, ਪਤਾ ਲੱਗ ਜੂ ਕੰਮ ਦੀ ਗੁੰਦੀ ਦਾ ਤੇ ਲੀਕ ਸ਼ੀਕ ਦਾ। ਨਹੀਂ ਚੁੱਪ ਕਰਕੇ ਤੇ ਲਾ ਕੇ ਪੁੱਟੀ ਵਾਲੇ ਖੇਤ ਲਾ ਦੇਣਾ ਮੁੜ ਕੇ ਨੱਕੇ ਕੋਲੇ। ਪਤਾ ਓਏ ਇਹਦੀ ਨੀ ਗੱਲ।
ਕੱਢ ਦੇ ਕੱਢ ਦੇ ਮੇਰਾ ਸ਼ੇਰ, ਕੱਢ ਦੇ। ਸ਼ਾਵਾ ਸ਼ਾਵਾ ਸ਼ਾਵਾ, ਜ਼ੋਰ ਨਾਲ ਨੱਪਾ ਕਾਹ ਲਿਆਵਾਂ ਮੈਂ ਵੀ।
ਨਹੀਂ ਨਹੀਂ ਯਾਰ, ਖੜ ਜਾ, ਉਹਨੂੰ ਟਾਈਮ ਵੀ ਦੇ ਆਪਦਾ।
ਹਾਂ, ਉਹਨੇ ਮੱਚ ਕੇ ਨਿਕਲਣਾ, ਅਕਸਰ ਟਾਈਮ ਤਾਂ ਦੇਣਾ ਹੀ ਪਊਗਾ ਵੀਰੇ। ਵੈਰੀ ਗੁੱਡ ਯਾਰ ਮੁੰਡਿਆਂ ਨੂੰ, ਮੈਨੂੰ ਤਾਂ ਐਂ ਮੈਂ ਕਾਹਦਾ ਕੱਢਣਾ ਹੁਣ। ਥੱਲੇ ਵਾਲੀ ਪੈ ਮੋਟੀ ਆ ਸ਼ੇਰਾ, ਇਹ ਤਾਂ ਢੱਕਣ 'ਚ ਹੀ ਫਿਰਦੇ ਆਪਾਂ।
ਕੁਛ ਨਹੀਂ, ਕੁਛ ਨਹੀਂ ਛੱਡਦਾ।
ਉਤਲੇ ਪਾਸੇ ਆਹ ਲਾ ਦੇਣਾ ਬਾਬੇ ਜਗਾੜ,
ਲੱਪੀ ਰੱਖ।
ਜਾਂ ਇੱਕ ਝੁੱਟੀ ਹੋਰ ਲਾ ਲਈਏ ਕਿ ਐਂ ਸਹੀ ਆ। ਆਈਂ ਜਾਣਗੇ, ਪਰ ਵਿੱਚ ਵੀ ਜਮਾਂ ਦੋਵਾਂ ਦੇ ਸੰਨ ਬੰਦ ਹੋ ਜਾਣਗੇ ਮੋਮ ਜੀ ਨਾਲ, ਹਨਾ? ਨਹੀਂ ਠੀਕ ਹੈ ਯਾਰ, ਆਈਂ ਆਈਂ ਧੱਕਦੇ ਹੁਣ ਵਧੀਆ ਗਿੱਲੇ ਗਿੱਲੇ ਚ
ਗਿੱਲੇ ਗਿੱਲੇ ਚ ਨਹੀਂ ਆ ਫੜ ਆ ਫੜ ਇੱਕ ਮਿੰਟ।
ਹੈ।
ਆਰੀ ਦਾ ਬਲੇਡ ਹੈ ਨਹੀਂਗਾ?
ਆਰੀ ਦਾ ਬਲੇਡ ਲੱਭ ਲਾ ਜੇ ਹੈਗਾ ਤਾਂ ਭਰਾਵਾ, ਆਈਂ ਲੱਗੀ ਰਹਿਣ ਦੇ ਜਲਬ ਜੀ।
ਉਹ ਇਹ ਲਾਉਣੀ ਹੁੰਦੀ ਆ ਯਾਰ।
ਅੱਛਾ ਸੌਰੀ ਵੀਰੇ, ਸੌਰੀ ਬ్రో। ਅੰਦਰੋਂ ਵੀ ਕਰ ਲਾ ਦਾ ਸਾਫ ਹੁਣ ਬਈ ਦੀ। ਇੱਧਰ ਵੀ ਦੂਜਾ ਵੀ ਲਾਲ ਹੋ ਗਿਆ ਹੁਣ ਤਾਂ ਇਹ।
ਆਪੇ ਹੋਈ ਜਾਂਦੇ, ਇੱਕ ਮਿੰਟ।
ਉਹ ਇਹਦਾ ਭਾਵੇਂ ਘੱਟ ਨਹੀਂ ਸਰ ਜਾਣਾ ਹੀ ਹਨਾ, ਕਿਉਂਕਿ ਇਹਦਾ ਕਿਹੜਾ ਜ਼ੋਰ ਪੈਣਾ ਵਾਲਾ ਆ। ਢੱਕਣ ਵੇ ਦੀ ਤਾਂ ਮਾੜੇ ਨਾਲ ਹੀ ਲੰਘ ਜਾਣਾ ਨੇ। ਘੱਟ ਤੇ ਕਰ ਦਈਏ, ਚਾਹੇ ਨਾ ਮਚਾਈਏ ਵਿਚਾਰਿਆਂ ਦਾ। ਜਾਬੜੀ ਬਾਂਹ ਤੇਰੀ ਬਾਈ ਦੀ ਠੀਕ ਹੈ ਯਾਰ।
ਬਾਹਰ ਨਹੀਂ ਜੇ ਪਹੁੰਚੀ ਭੈਣ ਚ ਬਾਹਰ।
ਮੈਂ ਵੀ ਗੁਰਵਿੰਦਰ ਦੀ ਕਹਾਂਗਾ ਬਾ, ਐਂ ਵੀ ਕਹਿਣਾ ਨਾਲ
ਐ ਕਹਿ ਦਿੰਦੇ ਆ।
ਕਹਿ ਨਾ ਮਾਰ ਕੇ ਨਾਲ ਮੈਨੂੰ ਨਿਆਰਾ ਜਿਹਾ ਨਹੀਂ ਆਇਆ। ਚੂੜੀਆਂ ਹੀ ਬਣ ਗਈਆਂ ਵੀਰੇ।
ਚੂੜੀਆਂ ਤਾਂ ਬਣੀ ਜਾਂਦੀਆਂ।
ਠੀਕ ਹੈ ਯਾਰ।
ਮਾੜਾ ਸੋਚ ਲਾ ਲੜ ਕੇ ਨਾ ਕੋਲ
ਲੋਸ਼ਨ ਹਾਂ ਫੁੱਲ ਭਿਉਂ ਕੇ।
ਜਾਂ ਲਿਆ ਹੱਥ ਕੋਲ
ਕਿੱਥੇ ਪਿਆ ਬ్రో? ਉੱਥੇ ਪਿਆ, ਉਹ ਪਿਆ। ਸਹੀ ਹੈ। ਲੈ ਬਈ ਹੁਣ ਰੱਬ ਰਾਖਾ ਤੇਰੇ ਤੇ ਹੀ ਡੋਰਾ, ਜੇ ਤੂੰ ਵੀਹ ਲੀਟਰ ਝੱਲ ਗਈ ਨਾ ਦਾਵ। ਇਧਰ ਆਵਾਂ ਕਿ ਕਹ ਦੇਗਾ ਤੂੰ ਵਿੱਚ ਜਾਵੜੂ ਬਾ।
ਵੇ ਨਾ ਅਜੇ ਪਹੁੰਚ ਗਈ।
ਵੈਰੀ ਗੁੱਡ ਯਾਰ ਮੁੰਡਿਆ, ਵੈਰੀ ਗੁੱਡ। ਲੈ ਵੀ ਉਧਰ ਤਾਂ ਲਾਤੀ ਪੱਕੀ ਟੂਟੀ, ਇੱਧਰ ਵੇਖ ਹੁਣ ਕੀ ਬਣਦਾ। ਧੂੰਏਂ ਨਿਕਲ ਰਹੇ ਆ ਮਿੱਤਰੋ। ਪ੍ਰਿੰਸ ਦਾ ਢੱਕਣ ਸਾਢੇ ਤਿੰਨ ਸੌ ਦਾ,
ਮੋਰਾ ਕੱਢ ਕੇ ਗਾਲਤਾ।
ਮੋਰਾ ਕੱਢ ਕੇ ਗਾਲਦਾ। ਉਧਰ ਵੀ ਕੱਢਤਾ ਮੋਰਾ, ਇੱਧਰ ਵੀ ਕਰਤਾ ਕੰਮ। ਚੱਲਾਂ ਮੈਂ ਚੱਕ ਕੇ ਤੇ ਉੱਥੇ ਆਪਾਂ ਇਹਦੀ ਕਰਾ ਲਈਏ ਹੁਣ ਮਿਹਨਤੀ ਸ਼ੈਂਤੀ ਉਹਨਾਂ ਨਾਲ। ਆ ਲੈ ਵੀਰੇ, ਆ ਬਾਹਲਾ ਲੈ ਲਿਆ ਮੈਂ, ਚੱਲ ਤੂੰ ਲੈ ਜੀ, ਕੋਈ ਨਹੀਂ।
ਨਹੀਂ, ਆ ਢੱਕਣ ਤੇ ਤਾਂ ਵਾਲੇ ਤੇ ਲਾਉਣਾ ਅਜੇ।
ਓ ਸੌਰੀ ਬ్రో, ਉੱਥੇ ਇੰਨਾ ਨਹੀਂ ਲੱਗਣਾ। ਸਾਡੇ ਪਿੰਡੋਂ ਛਾਲ ਮਾਰੀ ਸੀ ਵਿਚਾਰਿਆਂ ਨੇ, ਇਹਦੇ ਤੇ ਢੱਕਣ ਲੱਗ ਜਾਣਾ, ਗੱਲਬਾਤ ਹੋ ਜਾਣੀ ਓਕੇ। ਉਹ ਹੈਲਦੀ ਤਾਂ ਨਹੀਂ ਬਈ ਲੱਭੀ ਤੇਰਾ ਨਾਂ ਹਨਾ? ਇਹਨੇ ਕੀ ਹਿੱਲਣਾ? ਮੰਨ ਲਾ ਡੀਜ਼ਲ ਨਾਲ, ਡੀਜ਼ਲ ਦੋ ਚੱਕਰ ਆ ਲੋ। ਆ ਬਣ ਗਿਆ ਢੱਕਣ, ਕਾਲਾ ਮਾਰ ਦੇਣਾ ਤੇ ਰੰਗ ਰੀਨਲ ਪਿਆ ਆਪਣੇ ਕੋਲੇ ਹਾਲੈਂਡ ਦਾ। ਸਹੀ ਹੈ ਜੀ ਜਨਾਬ, ਦੇ ਕਮਾਂਡ, ਮੈਂ ਜਾਵਾਂ ਕਿਸੇ ਪਾਸੇ।
ਇੱਕੋ ਮਿੰਟ ਬਸ, ਮਾੜਾ ਜਿਹਾ ਕਮਾਂਡ ਕੀ ਦੇਣੀ ਹੈ?
ਅਸੀਂ ਦੋ ਖੜੇ ਝਾਕੀ ਨੇ ਤੇਰੇ ਅੰਡਰ ਬੰਦੇ, ਸਾਨੂੰ ਹੁਕਮ ਕਰ ਤੂੰ।
ਬਲੌਗ ਬਣੀ ਜਾਂਦਾ। ਐ ਬਲੌਗ ਬਣੀ ਜਾਂਦਾ।
ਵਲੌਗ ਬਣਦੇ ਆ ਵੀਰੇ, ਵਲੌਗਾਂ ਦੇ ਸਿਰ ਤੇ ਹੀ ਆ।
ਡੇਢ ਵੀ ਇੰਚ ਵਾਲੇ ਪੰਪ
ਨਹੀਂ ਸਾਨੂੰ ਕਿਹਨੇ ਪੁੱਛਣਾ ਸੀ।
ਪੱਚੀ ਪੱਚੀ
ਆ ਇਹ ਆਪਣਾ ਲੋਗੋ ਖਰਾਬ ਹੋਇਆ ਪਿਆ ਬੁੱਗੇ, ਇਹ ਪੜਦਾ ਨਾ ਤੂੰ ਫੇਰ ਤੂੰ ਸਾਨੂੰ ਇੱਜ਼ਤ ਮਾੜੀ ਮੁੜ ਦੇਣੀ।
ਚੌਵੀ ਪੱਚੀ ਇੰਚ। ਹਾਂਜੀ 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 ਹਾਂਜੀ।
ਇੰਨਾ ਵੀ ਕਲੰਪ ਜੇ ਆਪਾਂ ਇੱਧਰ, ਹਾਂ ਇੱਧਰਲੇ ਪਾਸੇ ਲਾਉਣੇ ਆ, ਇੱਥੇ ਕੁ ਜੇ ਆ ਉਹਦੇ ਯੂ ਦੇ ਨਾਲ ਦੀ ਜਾਊਗੀ ਪਰਲੇ ਪਾਸੇ ਨੂੰ।
ਜਿੱਧਰ ਮਰਜ਼ੀ ਕਰਨੀ ਆ, ਕਰੀ ਤੇ ਲਾ ਪੁੱਤ ਨਾਟਕ।
ਕੇਰਾਂ ਪਾਲਾ। ਹਾਂ, ਸ਼ਾਮ ਹੋ ਗਈ, ਹਨੇਰਾ ਹੀ ਹੋ ਗਿਆ। ਮੈਂ ਤਾਂ ਵੀਡੀਓ ਛੱਡਣੀ ਭੈਣ ਚ, ਅੱਜ ਲੇਟ ਹੋ ਗਿਆ ਕੰਮ। ਅੱਜ ਤਾਂ ਪੈਣੀ ਨਹੀਂ, ਸਵੇਰ ਤੇ ਗਈ ਗੱਲ, ਅੱਗੇ ਬਹੁਤ ਜੁੜੀਆਂ ਪਈਆਂ। ਚੰਗਾ ਠੀਕ ਹੈ ਯਾਰ, ਗੱਲਬਾਤ ਐਂਡ ਹੋ ਗਈ। ਕਹਿੰਦੇ ਥੋੜੀ ਤਾਂ ਚੱਕਾਂਗੇ, ਨੀਵੀਂ ਰਹਿ ਗਈ, ਉਹਦਾ ਕਲੰਪ ਚੱਕਿਆ ਜਾਊ ਪਰ ਹਨਾ। ਲੈ ਵੀ ਮਿੱਤਰੋ, ਲੱਗਦਾ ਪ੍ਰੋਜੈਕਟ ਕਾਮਯਾਬ ਹੋ ਹੀ ਜਾਊਗਾ। ਕੇਰਾਂ ਦਾ ਹੀ ਟੱਕਰੇ ਪਏ ਆ ਜਮਾਂ ਜੋਰਾਂ ਸ਼ੋਰਾਂ ਤੇ। ਲੈ ਮਿੱਤਰੋ, ਕੰਮ ਵੀਰ ਗਿਆ, Tractor ਲਾ ਤਾ ਇੱਥੇ ਹੀ। ਬਾਈ ਹੋਰੀ ਕਹਿੰਦੇ ਇੱਥੇ ਹੀ ਲਾ ਦੇ, ਬੇਫਿਕਰ ਹੋ ਜਾ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਸਵੇਰੇ ਕਰਾਂਗੇ ਸ਼ੌਂਕ ਨਾਲ। ਅੱਜ ਫਿਰ ਗੁੱਡ ਨਾਈਟ, ਠੀਕ ਹੈ, ਕੱਲ ਨੂੰ ਮਿਲਦੇ।
ਹਮ ਤੋਂ
ਪਹੁੰਚ ਗਏ ਆਪ ਨਹੀਂ ਫਰੀ ਲੱਗ ਰਹੇ। ਉਹ ਪਈ ਟੈਂਕੀ ਗੁਰਤੇਜ ਸਿੰਘ ਰਹਿਣ ਵਾਲਾ ਆਪਣੀ ਹੈ ਚੌੜੀ ਨਾ ਕਿਤੇ ਤੇ ਪੈਪ ਦਾ ਕੀ ਲਾਉਣਾ ਸੀ ਤੇ ਫੁੱਲ ਲੰਮੀ ਐ, ਥੱਲੇ ਦਾ ਥੱਲੇ ਲੱਗ ਜਾਂਦੀ ਤੇ ਉਦੋਂ ਤਾਂ ਜਾ ਵੜਦੀ, ਇੱਥੇ ਪਈ ਲੱਗਦੀ ਤੈਨੂੰ।
ਲੰਮੀ ਸੋਹਣੀ ਲੱਗਣੀ ਸੀ।
ਚੱਕ ਕੇ ਲਿਆ ਕੇ ਵੇ, ਉਤਲਾ ਤਾਂ ਉਵੇਂ ਹੀ ਆ ਹਜੇ, ਢੱਕਣ ਥੱਲੜਾ ਪੱਕਾ ਕਰਤਾ। ਠੀਕ ਹੈ, ਠੀਕ ਹੈ, ਬਿੱਲ ਪੁੱਠਾ ਕਰ ਖਾਏ। ਇਹ ਮੈਂ ਆਂਦਾ ਰਹਿ ਗਿਆ ਵੀ ਆਪਾਂ ਆਪ ਜਾ ਵੜ ਗਏ। ਕੱਲ ਵੀ ਆਪਣੀ ਭਗਾਈ ਕਰਾਈ ਇਹਨੇ ਬਾਈ ਨੇ, ਕਿ ਨਹੀਂ ਕਰਾਈ?
ਕੱਲ ਤਾਂ ਨਹੀਂ ਕਰਾਈ।
ਕੱਲ ਕਰਾਈ ਸੀ।
ਲੰਨਾ ਦਾ ਮਾੜਾ ਸਾਹ ਹੀ ਦਵਾਉਣਾ ਹੁੰਦਾ ਉੱਤੇ ਨਾ।
ਬਣਦਾ ਪੈਸਾ ਵਾਧੂ ਪਾਉਂਦਾ ਜੋ ਸਾਨੂੰ ਸਾਨੂੰ ਆ ਜਾਂਦਾ ਵੀ ਚੱਲ ਕੋਈ ਤੇਲ ਜੋਗੇ ਦਾ।
ਨਹੀਂ, ਰੀਲਾਂ ਦੇ ਪੈਸੇ ਪਏ ਆਉਂਦੇ ਬਾਈ, ਕਿਵੇਂ ਗੱਭੇ
ਰੀਲਾਂ ਦਾ ਵੀ ਰੁਪਈਆ ਨਹੀਂ ਆਉਂਦਾ ਇੰਸਟਾਗ੍ਰਾਮ ਤਾਂ ਆਪਾਂ ਨੂੰ ਇੱਕ ਰੁਪਈਆ ਨਹੀਂ ਆਇਆ, ਫੁੱਟੀ ਕੌੜੀ ਵੀ।
ਨਹੀਂ ਉਹ ਆਉਂਦੇ ਨੇ ਤੇਰੇ ਹਿਸਾਬ ਨਾਲ?
ਰੀਲਾਂ ਦੇ ਨਹੀਂ ਆਉਂਦੇ, ਉਹ ਪ੍ਰਮੋਸ਼ਨ ਆ ਜਾਂਦੀ ਜੇ ਕਿਸੇ ਦੇ ਬਾਹਰ ਚ ਜਾ ਕੇ ਐਂ ਕਰੀ ਜਾਊਂਗਾ ਮੈਂ। ਲਾ ਜੀ ਆਪਾਂ ਪਹੁੰਚ ਗਏ ਸੰਧੂ ਜਨਰੇਟਰ ਵਾਲਿਆਂ ਦੇ। ਐਂ ਲੱਛਣ ਜੇ ਵਾਲੇ ਕਰਨੇ ਪੈਂਦੇ, ਫੇਰ ਪੈਸਾ ਬਣਦਾ। ਜਮਾਂ ਸਹੀ ਹੈ,
ਮਾੜਾ ਹੋਰ ਮਾਰਦੇ ਮੱਥੇ ਤੇ ਚੰਗਾ ਇੱਥੇ।
ਜਮਾਂ ਸਿੱਧੀ ਹੈ ਬਾਬੇ। ਕੇਰਾ ਤਾਂ ਉੱਪਰ ਹੀ ਲੱਗਦੀ ਪਰ ਹੌਲੀ ਹੌਲੀ ਜਜਾਂ ਲੱਗ ਜੂਗੀ। ਆਪਾਂ ਤਾਂ ਸੁੱਖ ਨੂੰ ਲਾਈ ਨਾ ਮੇਨ, ਸੋਹਣ ਪੁਣਾ ਦਾ ਚੱਲ ਬਾਅਦ ਦੀ ਗੱਲ, ਕਿਉਂਕਿ ਨਿੱਤ ਨਿੱਤ ਮੋਟਰਸਾਈਕਲ ਤੇ ਬੁੜਕਣਾ ਬਹੁਤ ਔਖਾ ਲੱਗਦਾ ਸੀ ਸਾਨੂੰ ਵੀਰੋ, ਬਹੁਤ ਜ਼ਿਆਦਾ ਔਖਾ। ਹੁਣ ਉਹ ਮੁੰਡਾ ਕਹਿੰਦਾ ਆਪਾਂ ਜਲੇਬੀ ਪੈਪ ਪਾ ਕੇ ਲੋਹੇ ਦੀ ਲੈ ਕੇ ਚੱਲੀਏ, ਦੂਜੀ ਪਾਟ ਜਾਂਦੀ ਹੈ ਇੱਥੋਂ ਥੱਲੇ ਦੀ, ਪਰ ਐਤਕੀ ਪੈਰਦਾਨ ਦੇ ਉੱਤੋਂ ਦੀ ਜਾਵਾਂਗੇ ਯਾਰ, ਜੇ ਟੁੱਟਦੀ ਟੱਟਦੀ ਪਤਾ ਤਾਂ ਲੱਗਦਾ ਨਾ। ਹੁਣ ਗੇਟ ਵਾਲਾ ਇੱਥੇ ਲੱਗੇ, ਮੁੱਢ 'ਚ ਲੱਗੇ ਕਿ ਗਾਂਹ ਲੱਗੇ, ਇਹਦਾ ਵੀ ਨਹੀਂ ਅਜੇ ਭਰੋਸਾ ਆਪਾਂ ਨੂੰ। ਮੈਂ ਤਾਂ ਆਇਆ ਨਾ, ਆਪਾਂ ਸਿੱਧੀ ਅੱਧੀ ਦੀ ਨਾਲੀ ਚੜ੍ਹਦੀ ਕਰ ਲਈਏ ਤੇ ਡੀਜ਼ਲ ਉਦੋਂ ਸਿੱਧਾ ਡੀਜ਼ਲ ਪਾਤਾ। ਮੰਨ ਲਾ ਟੈਂਕੀ 'ਚ ਲਾ ਕੇ ਇੱਕ ਮਿੰਟ ਛੱਡ ਲਈ, ਟਰਾਲੀ ਭਰਨ ਵੇਲੇ ਉਹ ਪਾਈਪਾਂ ਪੂਪਾਂ ਲਾਈ। ਲੈ ਵੀ ਵੀਰੋ, ਕਲੰਪ ਤਾਂ ਸੀਗੇ ਏਅਰ ਕਲੀਨਰ ਵਾਲੇ, ਹੁਣ ਰੱਬ ਰਾਖਾ ਹੀ ਪਾਣੀ ਵੀ ਭਰ ਕੇ ਵੇਣੇ। ਕੇਰਾਂ ਦਾ ਲੱਗਦਾ ਨਹੀਂ ਮਾਈਕ ਦੀ ਕਹਿੰਦਾ ਲੈ ਤੂੰ ਆ ਫਰੀ ਨਾ ਕਰਦੀ ਆਪਣੇ ਕਦੇ ਪੱਟ ਦੇ ਜੜ ਚ ਹੀ, ਬਸ ਕਰ ਲਿਆ ਪਾਇਪ ਯਾਰ। ਪਹੁੰਚ ਗਏ, ਵੈਰੀ ਗੁੱਡ ਯਾਰ ਲੱਭੀ ਯਾਰ, ਕੰਮ ਤਾਂ ਤੇਰੇ ਸ਼ਾਹੀ ਹੈ। ਕਲੱਚ ਵੀ ਯਾਰ ਥੋੜਾ ਜਿਹਾ ਗਾਂਹ ਸੀਗਾ ਮੇਰੇ ਹਾਈਟ ਦੇ ਹਿਸਾਬ ਨਾਲ, ਹੁਣ ਨੇੜੇ ਕਰਾਇਆ ਥੋੜਾ ਜਿਹਾ।
ਡੈਗ ਪੂਗੀ ਬੁੱਗੇ। ਟੈਸਟਿੰਗ ਚੱਲ ਰਹੀ ਹੈ ਮਿੱਤਰੋ ਫੁੱਲ, ਸਾਰਾ ਕੁ ਕਰ ਕਰ ਵੇਖ ਲਿਆ ਅੱਗੇ ਚਕਾ ਚਕਾ ਕੇ। ਸਹੀ ਆ। ਲੈ ਵੀ ਬੋਤਲ ਜੀ ਬੁਲਾਤੀ, ਥੋੜੇ ਭੰਨੀ ਜਾਂਦਾ। ਹੁਣ ਇੱਕ ਆਹ ਨਾਟ ਆਪਾਂ ਬਾਅਦ ਚ ਛੋਟੇ ਪਾ ਲਾਂਗੇ, ਰੀਨਲ ਸਤਾਰਾਂ ਨਵਾ ਚੌਦਾਂ ਪੰਦਰਾਂ ਦਾ ਰੀਨਲ ਨਾਟ ਪਾ ਲਾਂਗੇ। ਇਹਨੂੰ ਕੇਰਾਂ ਲੱਗਿਆ ਰਹਿਣ ਦਿੰਨੇ ਆ, ਕੇਰਾਂ ਟੈਸਟਿੰਗ ਹੋ ਗਈ, ਰਿਸਕ ਹੀ ਨਹੀਂ ਹੈ ਜਮਾਂ ਹੀ। ਉਦੋਂ ਬਾਅਦ ਇਹ ਤੇ ਹੁਣ ਰੰਗ ਰੁੰਗ ਮਾਰ ਦਿੰਨੇ ਆ। ਇੱਕ ਕਲੱਚ ਥੋੜਾ ਜਿਹਾ ਨੇੜੇ ਕਰਾਤਾ, ਇੱਕ ਥੋੜਾ ਥੋੜਾ ਟੰਗਣਾ ਹਜੇ ਬਣਾਉਣਾ ਸਿਸਟਮ ਜਿਹਾ। ਇਹਦੇ ਨਾਲ ਹੀ ਬਾਹਰ ਦੀ ਸੀਗੀ ਟਰਾਲੀ ਦੇ ਇੱਥੋਂ ਦੀ ਸੀ ਆਹ ਪੱਤੀਆਂ ਵੇਚਦੀ, ਇਹ ਹੁਣ ਅੰਦਰ ਦੀ ਕਰਤੀ ਇਹਦੇ। ਇਹ ਬਹੁਤਾ ਚਾ ਦਿੰਦੀ ਸੀ, ਵਿੰਗੀ ਹੋ ਜਾਂਦੀ ਸੀ। ਇੱਥੇ ਟਾਇਰ ਟੂਰ ਚੜਦੀ। ਇੱਥੇ ਵੀ ਆਪਾਂ ਪੱਤੀ ਲਾਉਣੀ ਮੁੱਢ ਦੀ। ਕਿੱਧਰ ਚੱਲਿਆ? ਬਿਸਕਟ ਲੈਣਾ ਐ, ਦੁੱਧ ਲਿਆਉਣਾ। ਹੁਣ ਇੱਥੇ ਆਪਣੀ ਉਹ ਟੈਂਕੀ ਲੱਗ ਜਾਣੀ ਹੈ। ਕਲੱਚ ਆਪਾਂ ਥੋੜਾ ਮਗਰ ਕਰਾਤੇ ਆ, ਮੇਰੀ ਹਾਈਟ ਜ਼ਿਆਦੇ ਸੀ ਤੇ ਦੂਜੇ ਮੁੰਡੇ ਦੀ ਘੱਟ ਕਰਕੇ ਲੱਤ ਨਹੀਂ ਪਹੁੰਚਦੀ। ਹੁਣ ਉਧਰ ਬ੍ਰੇਕਾਂ ਦੇ ਬਰਾਬਰ ਕਰਾਤਾ, ਅੱਗੇ ਆਪਣਾ ਗਾਂਹ ਸੀ। ਪਹਿਲੋਂ ਪਹਿਲ ਜਿਹੜੇ ਬੰਦੇ ਇੱਥੇ ਕੱਢ ਦਿੰਦੇ, ਆਪਾਂ ਵੀਡੀਓ ਵੀ ਪਾਈ ਸੀ ਪੂਰੀ ਵੀਡੀਓ ਪਲੇਟਫਾਰਮ ਬਾਰੇ, ਉਹ ਵੀ ਬੰਦੇ ਦੇਖ ਸਕਦੇ ਆ। ਉੱਥੇ ਗੋਡਾ ਆਕੜਦਾ ਸੀ, ਹੁਣ ਆਪਾਂ ਥੋੜਾ ਜਿਹਾ ਦੂਰ ਆ। ਪੱਬੂ ਸਿੰਘ ਜੀ ਯਾਰ ਮੁੰਡਾ ਆਹ ਚੀਜ਼ਾਂ ਬਹੁਤ ਸੋਹਣੀਆਂ ਬਣਾਉਂਦਾ, ਜਿਹੜੀ ਗੱਲ ਆ। ਠੀਕ ਹੈ ਯਾਰ।
ਇਹ ਪੱਟੇ ਗੋਲ ਕਰ ਦੇ ਨਾਲ ਲਾ ਦਾਂਗੇ।
ਇਹ ਤੋਂ ਬਾਅਦ ਹੁਣ ਇਹਦੇ ਉੱਤੇ ਵੀ ਦਾਬ ਰਹੂਗੀ, ਕਿਵੇਂ ਰਹੂਗੀ? ਅੱਛਾ ਪੁੱਠੀ ਲਾਵਾਂਗੇ ਐ।
ਇਹ ਤੇ ਇੱਥੇ ਵੈਲਡ ਕਰ ਦੇ।
ਹਾਂ ਵੱਢ ਕੇ ਆਹੋ ਪੁੱਠੀ ਪਾਰ ਦੇਗਾ। ਠੀਕ ਹੈ ਸਰ।
ਓਕੇ।
ਹਾਂ ਬਾਈ ਸੰਧੂ ਸਾਹਿਬ ਕੀ ਲੱਗਦਾ?
ਵਧੀਆ, ਓਕੇ ਜੀ।
ਬਾਈ ਹੁਣ ਸੋਹਣੀ ਬਣਾ ਦੇ ਆ, ਗ੍ਰਾਈਂਡਰ ਗਰੂੰਡਰ ਬਣਾ ਦੇ ਮੁੰਡੇ ਤੋਂ। ਆਹ ਚੁੰਡਾ ਚੰਡਾ ਵੀ ਮੜੀਆਂ ਮੜੀਆਂ ਅੜਾ ਦੇ ਮੈਂ ਤਾਂ।
ਠੀਕ ਤਾਂ ਦਿਖ ਓਕੇ ਰਿਪੋਰਟ ਆ।
ਸਹੀ ਆ। ਨਹੀਂ ਹਿਲਦੀ ਯਾਰ, ਇੰਨਾ ਦਾ ਧੱਕਾ ਕਰ ਰਹੇ, ਪਟਾਬ ਚ ਛੰਡਿਆ ਸੀ ਉਹ ਉਖਲੀਆਂ ਥਾਣੇ।
ਐਵੇਂ ਅਗਲਾ ਕਹਿੰਦਾ ਪੱਤੀ ਨਰਮ ਦਾ ਵਜਨ ਨਹੀਂ ਹੁੰਦਾ ਯਾਰ, ਰੌਲਾ ਬੈਲੈਂਸ ਬਣਾਉਣ ਦਾ ਚੀਜ਼ ਹੁੰਦਾ ਸਹੀ।
ਹਾਂ
ਜਦੋਂ ਬੈਲੈਂਸ ਬਣਾਉਣ
ਬਾ ਉਹ ਇਹਨਾਂ ਡੈਕੋਰੇਸ਼ਨ ਕਰਦੇ ਅਸੀਂ ਲਿਆਉਣੇ ਰੰਗ
ਵੀਹ ਲੀਟਰ ਚਾਹ ਪੀ ਕੇ ਜਾ,
ਵੀਹ ਲੀਟਰ ਨਹੀਂ, ਰੰਗ ਮਾਰ ਕੇ ਤੇ ਕਾਲਾ ਕਰਾ ਪੈਂਡਲ ਜਾਣ ਜੋਗਾ ਕਰਕੇ ਇਹਨੂੰ।
ਚਾਹ ਚੂ ਬਣਾ
ਕਲੱਚ ਆਪਣਾ ਵਧੀਆ ਹੋ ਗਿਆ, ਬਾ ਮੂਹਰੋਂ ਚਾਦਰ ਨੱਪ ਦੇ ਮੜੀ ਜੀ।
ਇਹ ਤਾਂ ਕਰ ਦਿੰਦਾ ਬਾਹਰ
ਇਹ ਮੜਾ ਜਿਹੜਾ ਟਾਇਟ ਆ ਇਹਦਾ ਕੀ ਗੱਲ ਕਰੀਏ, ਸਪਰਿੰਗ ਹੀ ਆ ਨਾ। ਬਹੁਤ ਜਗਾੜ ਲਾ ਕੇ Tractor ਦੇ ਵਿਚਾਰੇ ਦੇ। ਹਾਂ
ਬਈ ਐਵੇਂ ਪਾਈਪਾਂ ਪੂਪਾਂ ਪਾਉਣ ਦੇ ਚੱਕਰਾਂ 'ਚ ਰਾਤ
ਐਵੇਂ ਬਰੀਕ ਪਾਈਪਾਂ ਪਾਵਾਂਗੇ, ਅੜਦੀਆਂ ਫਿਰਨਗੀਆਂ ਕਿਤੇ ਇੱਥੋਂ।
ਆ ਨਾ, ਜਦੋਂ ਮਰਜੀ ਭੈਣ ਸਿੱਧਾ ਜਗਾੜ ਡਰਮ ਵਾਂਗੂ ਲਾ ਕੇ ਪਾਸੇ ਰੱਖ
ਹਾਂ ਇੱਥੇ ਇੱਥੇ ਲੱਗਦੀ ਸੀਜ਼ਨ ਸੀਜ਼ਨ ਇੱਥੇ ਲੱਗਦੀ ਕਰ ਲਾਂਗੇ, ਉਦੋਂ ਬਾਅਦ ਬਸ ਇਹ ਫਿਰਦੀ ਰਹੂਗੀ ਖਾਲੀ। ਐਂ ਕਰਾਂਗੇ ਯਾਰ,
ਵੱਢ ਕੇ ਪੋਤਾ ਵੈਲਡ ਕਰਕੇ ਥੋੜੀ ਨਾਲ ਕੁੱਟ ਤੇ ਬਸ ਆਈ ਹੁੰਦੀ ਆ।
ਇੱਥੋਂ ਸਿੱਧੀ ਲਿਜਾਂਦੀ ਕਰ ਲਾਂਗੇ। ਇੱਥੇ ਹੁਣ ਅੱਧੀ ਇੰਚੀ ਚੜਾਵਾਂਗੇ ਆਪਾਂ ਪੈਪ, ਇੱਥੇ ਗੋਲ ਕੁੰਡਲ ਵਾਲ ਕੇ ਇੱਥੇ ਟੰਗ ਲਈ। ਠੀਕ ਹੈ ਜੀ। ਉਹਨਾਂ ਟਾਈਮ ਸੀਜ਼ਨ ਸੀਜ਼ਨ ਜਦੋਂ ਟੈਂਕੀ ਅੱਧੀ ਜ਼ਿਆਦੇ ਹੋ ਗਈ ਉਦੋਂ ਹੀ ਟਾਈਮ ਨਾਲ ਜਦੋਂ ਖੜੇ ਖੁੜੇ ਬੰਦਾ ਉਦੋਂ ਦੋ ਮਿੰਟਾਂ 'ਚ ਖਾਲੀ ਕਰ ਲਏ। ਬਾਹਲੇ ਝੰਜਟ 'ਚ ਪੈਣਾ ਹੀ ਨਹੀਂ ਆਪਾਂ। ਜਿਹੜੀ ਪੈਪ ਆ ਲਿਫਾਫੇ 'ਚ ਪਾ ਕੇ ਨਾ, ਉਹ ਵੀ ਭਾਵੇਂ ਮੈਂ ਤਾਂ ਨਾ ਮਸ਼ੀਨ ਤੇ ਹੀ ਰੱਖੇ, ਇਹਨੂੰ ਐਂ ਹੀ ਰੱਖੇ ਇੱਥੇ ਲਵੇੜੇ ਨਾ ਨਾ ਮਿੱਟੀ 'ਚ ਪੈਂਦੀ ਆ। ਕੱਢੀ ਲਿਫਾਫੇ 'ਚ ਪੀਕ ਵਾਂਗੂ ਮਿੰਟ 'ਚ ਸਿੱਧੀ ਲਾਈ। ਜੇ ਹੁਣ ਇੰਨਾ ਵੀ ਨਹੀਂ ਕਰ ਸਕਦੇ ਫੇਰ ਆਪਾਂ ਕੁਛ ਨਹੀਂ। ਸਤਨਾਮ।
ਅੱਧੇ ਘੰਟੇ ਨੂੰ ਮੰਗਾ ਦੇ ਉੱਥੇ ਪਹੁੰਚ ਕੇ ਕਰ ਲੈਣਾ ਆ। ਇਹਨਾਂ ਨੇ ਆਪਾਂ ਤੇ ਕਰਨਾ ਬਰੀਕ ਰਾ ਲਿਆ ਕੇ ਮੰਗਾ ਕੇ ਬਰੀਕ ਕੱਲ ਮੈਂ ਇਸੇ ਨੂੰ ਜਾਣਾ ਪਰ ਬਰੀਕ ਨਾ ਪਰ ਬਾਈ ਨੇ Tractor ਤੋੜਨੇ ਯਾਰ। ਦਸ ਮੈਨੂੰ ਕੀ ਲਿਆਉਣਾ, ਫੜ ਕੇ ਲਿਆ ਦਾਂਗਾ ਰਾੜ ਦਾ ਹੀ ਨਵੇਂ ਛੋਟਾ ਨਾ।
ਥੋੜਾ ਜਿਹਾ ਗਾਂਹ ਨੂੰ ਕਰਨ ਵਾਲੇ ਸੀ ਆ, ਪੁਰਾਣੇ ਸਾਲਾਂ ਤੇ ਕਹਾਣੀ ਸੀ ਜਾਨੇ।
ਪੁਰਾਣੇ ਤੇ ਹੀ ਆ ਬਈ।
ਨਹੀਂ ਵੀਰੇ, ਆਹ ਨਾਲ ਲੱਗ ਗਿਆ ਵੇ ਨਾਲੇ ਤਾਂ ਇਹ ਮਜਕੂਗਾ। ਮਾੜੀ ਜਿਹੀ ਗਾਂਹ ਤੋਰਾ ਵੇ ਇੰਨੀ ਕੁ ਟੈਂਕੀ ਕਿ ਕਾਸਤਾ ਦੂਜਾ ਹੁਣ ਆਹ ਕਲੰਪ ਆ ਵੀ ਸਿੱਧਾ ਜਾਊਗਾ, ਨਾਲੇ ਤਾਂ ਆੜਾ ਆ ਪਿਆ
ਮੈਂ ਕਹਤਾ ਇੱਥੇ।
ਇੱਥੇ ਰੱਖ। ਉਹਨੂੰ ਮਾੜੀ ਜਿਹੀ ਗਾਂਹ ਕਰ, ਨਾਲੇ ਜਦੋਂ ਟਾਇਰ ਵੱਡੇ ਪਾਏ ਨਾ ਉਦੋਂ ਇਹਦੇ ਨਾਲ ਲੱਗਦੀ ਆਵੇ, ਅੱਗੇ ਲੱਗੀ ਗਈ ਆ ਹੁਣ ਸੱਚ ਵਾਹ ਵਾਹ ਗਾਂਹ ਕਰ ਦੇ। ਲੈ ਵੀ ਮਿੱਤਰੋ, ਹੁਣ ਮਸ਼ੀਨ ਵਾਲੇ ਮਿਸਤਰੀ ਕੋਲੇ ਲਿਆਂਦਾ, ਟਰਾਲੀ ਦੀ ਨਾਲੀ ਨੂਲੀ ਓਕੇ ਕਰਾ ਦੀ ਤੇ ਟੈਂਕੀ ਆਪਣੀ ਓਕੇ ਆ। ਆ ਪੱਟੀ ਭਰੀ ਆ ਜਾਂ ਸੁੱਕ ਗਈ ਆ ਤੇ ਰੇਗ ਮਾਰ ਮਾਰ ਕੇ ਰੰਗ ਮਾਰਾਂਗੇ। ਆਹ ਗੇਟ ਵਾਲਾ ਹੀ ਆ, ਇੱਥੇ ਨਾਲੀ ਪਾ ਕੇ ਤੇ ਇੱਥੇ ਸੱਟ ਲਿਆ ਕਰਾਂਗੇ, ਲੰਮੀ ਲੰਮੀ ਪਈ ਰਹਿੰਦਾ ਕਰਾਂਗੇ, ਮੂਹਰੇ ਗੁੱਲਾ ਠੋਕਦਾ ਕਰਾਂਗੇ ਲਿਬੜਨ ਤੋਂ। ਤੇ ਬਾਕੀ ਆਪਣਾ ਕਾਹ ਲੌਕ ਰਹਿੰਦਾ ਲਾਉਣ ਵਾਲਾ ਯਾਰ, ਇਹ ਖੜਕਾ ਕਰਦਾ। ਬਾਕੀ ਸਾਰਾ ਕੁਝ ਸਹੀ ਆ। ਪੱਖੇ ਦਾ ਬਹੁਤ ਸੌਖ ਆ, ਬਹੁਤ ਜ਼ਿਆਦਾ ਸੌਖ ਆ, ਕਿਉਂਕਿ ਸੀਟ ਉੱਚੀ ਹੋ ਗਈ, ਇਹਦੇ ਨੇੜੇ ਹੋ ਗਿਆ ਆਪਾਂ ਪੂਰਾ ਹੀ। ਜਦੋਂ ਪਾਲ ਪੂਲ ਤੇ ਹੁੰਦਾ ਉਹ ਤਾਂ ਹਵਾ ਲੱਗਦੀ ਨਹੀਂ, ਉਦੋਂ ਇਹੀ ਬਚਾਉਂਦਾ। ਬਾਕੀ ਆ ਸੀਟ ਤੇ ਗੱਦੀ ਗੁੱਦੀ ਪਵਾਵਾਂਗੇ ਕਿਸੇ ਦਿਨ, ਮੁਕਤਸਰ ਲਿਜਾਵਾਂਗੇ ਹੁਣ। ਤੇ ਮਸ਼ੀਨ ਪਾ ਕੇ ਗੇੜਾ ਪਾ ਕੇ ਇੱਥੋਂ ਫੇਰ ਲਿਜਾਨੇ ਘਰੇ, ਫੇਰ ਬਦਲਾਂਗੇ ਤੇ ਬਲੇਡ ਬਲੂਡ। ਇੱਕ ਟੂਲ ਆ ਵਿੰਗੀ ਹੋ ਗਈ ਟਾਇਰ ਥੱਲੇ ਆ ਕੇ। ਲੈ ਰੱਬ ਦਾ ਨਾਂ ਛੋਟੇ ਫਿਰ। ਲਓ ਜੀ, ਕਹਿੰਦੇ ਆ ਉੱਤੋਂ ਤਿਉਂਕੇ ਤਾਂ ਆ ਰਹੇ ਆ ਕਿਉਂਕਿ ਹਜੇ ਉਤਲਾ ਢੱਕਣ ਢਿੱਲਾ, ਆਪਾਂ ਜਮਾਂ ਲਾਸਟ ਤੇ ਲਾਵਾਂਗੇ ਟੈਸਟਿੰਗ ਤੇ, ਥੱਲੜਾ ਢੱਕਣ ਟਾਇਟ। ਤੇ ਮਾੜਾ ਮੋਟਾ ਉੱਥੇ ਤੇਲ ਤੂਲ ਲਾ ਲਈਏ ਕਿ ਮਾੜੇ ਇਹਨਾਂ ਦਾ ਕੀ ਹੁੰਦਾ। ਲੈ ਵੀ ਵੀਰੋ, ਕੀ ਕੀ ਕੰਮ ਹੋਇਆ ਤੁਹਾਨੂੰ ਦੱਸ ਦਈਏ। ਇੱਕ ਤਾਂ ਇਹਦਾ ਛਾਨਣਾ ਨਹੀਂ ਹਿਲਦਾ ਹੁੰਦਾ ਸੀ, ਬਹੁਤ ਘੱਟ ਛਾਨਣਾ ਹਿਲਦਾ ਸੀ, ਕਿਉਂਕਿ ਇਹਦੇ 'ਚ ਪਲੇ ਪਈ ਪਈ ਸੀ ਬੋਸ਼ 'ਚ, ਆਪ ਹੀ ਹਿੱਲੀ ਜਾਂਦਾ ਸੀ। ਫੇਰ ਇੱਥੇ ਐਂਡ ਸੀਗਾ, ਜਿਹੜਾ ਐਂਡ ਸੀ ਉਹ ਹੁਣ ਕੱਢ ਕੇ ਕੇ ਐਸ ਤੇ ਹੋਰ ਮਸ਼ੀਨਾਂ ਵਾਂਗੂ ਆਹ ਡਬਲ ਵਾਇਰਿੰਗ ਕਰਤਾ। ਇੱਥੋਂ ਆਹ ਪਲੇਟ ਬਣਾ ਕੇ ਐਂ ਲਿਆਂਦੀ ਬਾਈ ਨੇ, ਜਾਣੀ ਹੁਣ ਪੂਰਾ ਛਾਣਾ ਛਣਾਈ ਕਰੂਗਾ ਕਿ ਛਾਣ ਦਾ ਨਹੀਂ ਸੀ ਉਹਨਾਂ ਵਧੀਆ, ਨਾਲੇ ਆਹ ਐਂਡ ਭੰਦਾ ਸੀ ਜਦੋਂ ਇਹਦੇ 'ਚ ਪਲੇ ਪੈ ਜਾਂਦੀ। ਹੁਣ ਥੱਲੇ ਵੀ ਪੱਕੇ ਮਾਲ ਭਰ ਕੇ ਕੋਕੇ ਜੜ ਤੇ ਤੇ ਬਸ ਸਹੀ ਆ। ਪੱਖੇ ਪੁੱਖੇ ਲੱਗਦਾ ਲੁਗਦਾ ਤਾਂ ਨਹੀਂ, ਮਾੜਾ ਜਿਹਾ ਖਿਆਲ ਰੱਖ ਗਿਆ, ਖੋਲੇ ਰੱਖ ਗਿਆ ਜੇ ਕੋਈ ਆਵਾਜ਼ ਵੂਜ ਸੁਣੀ ਜਾਂਦੀ ਹੈ। ਥੋੜਾ ਥੋੜਾ ਗੇੜਾ ਪਾਵਾਂਗੇ, ਖੋਲ ਦੇ ਲੈ ਕੇ ਰੱਬ ਦਾ ਨਾਂ। ਉਹ ਤੋਬਰਾ ਆ ਪਾਸੇ ਕਰਦੇ ਯਾਰ, ਮੂੰਹ ਤੇ ਹਵਾ ਮਾਰੂਗਾ। ਪਾਉਣ ਲੱਗੇ ਆ ਗੇੜਾ ਹਣ ਦਿਆ। ਆਹ ਪੁਲੀ ਐਤਕੀ ਹੁਣ ਦਸ ਦੀ ਕਰਤੀ ਬਾਬੇ ਆਪਾਂ, ਅੱਗੇ ਸੀਗੀ ਨੌ ਦੀ ਤੇ Tractor ਪੰਦਰਾਂ ਸੌ ਆਰਪੀਐਮ ਤੇ ਮਸਾਂ ਚੱਲਦਾ ਸੀ। ਵੱਧ ਰੇਸ ਦਾ ਮਸ਼ੀਨ ਐ ਲੱਗਦਾ ਵੀ ਟੁੱਟੂਗੀ, ਜਾਣੀ ਬਾਹਲੇ ਗੇੜੇ ਬਣ ਗਏ। ਪਾਈਏ ਗੇੜਾ ਪਾ ਹਾਂ, ਬੈਠ ਕਲੱਚ ਕਲੁੱਚ ਵੀ ਨਾ ਚਕਾਉਣ ਵਾਲਾ ਹੋਵੇ ਪਿੱਛੇ ਨੂੰ ਵੀਰੇ, ਭੁੱਲ ਜਾਂਦੇ ਨਾ ਤੁਸੀਂ। Tractor ਬਾਹਲੇ ਆਣਾ ਆਪਣੇ ਕੋਲੇ, ਬਸ ਅੱਧੇ ਅੱਧੇ ਕਲੱਚ ਤੇ ਹੌਲੀ ਹੌਲੀ ਬਸ ਰੇਸ ਨਾ ਕਰ, ਬੰਦ ਤੇ ਗੇੜਾ ਪਾ। ਹਾਂ ਚੱਲੀ ਆ ਲੱਗਦੇ ਜੀ ਬਾਈ। ਸਤਨਾਮ ਸ੍ਰੀ ਵਾਹਿਗੁਰੂ। ਸੌਂ ਗਈ। ਸਹੀ ਹੈ ਬਾਈ, ਸ਼ਾਨ ਨਾਲ ਵੀ ਓਕੇ ਹੋ ਗਿਆ। ਜਾਗਜੀਤ ਮਸ਼ੀਨ ਆ ਬਾਬਿਓ, ਵੀਹ ਮਾਡਲ ਚੋਪਰ ਬਾਡੀ। ਸਹੀ ਆ। ਹਾਂ ਸਹੀ ਹੋ ਗਿਆ ਹਨਾ। ਦੇਖ ਲੂਖ ਲਾ ਚਾਰ ਸਪੇਰੇ ਨਿਗਾਹ ਮਾਰ ਲਾ ਨੀ। ਆਹ ਸਾਫ਼ ਕਰਿਆ ਯਾਰ ਸਟੈਪ ਰੱਖਣ ਵਾਲਾ ਜਗਾਡਾ, ਸਟੈਪ ਹੀ ਨਹੀਂ ਪੈਂਦੀ।
ਜਮਾਂ ਹੀ ਉਹ ਹੋਇਆ ਪਿਆ।
ਕਮਾਈ ਕਰ ਖਾ ਯਾਰ ਇਹਨੂੰ, ਜ਼ੋਰ ਹੀ ਮੇਰਾ ਲਵਾਤਾ ਸਾਰਾ ਗਰੀਬਾਂ ਦਾ।
ਉਹ ਜਮਾਂ ਹੈ ਹੀ ਨਹੀਂ ਕੋਈ ਮਾਮਾ ਜਦੋਂ।
ਕੁਛ ਨੀ ਗਾ ਬਾਬੇ ਦੇ ਚ ਮਾਰਦੇ, ਉਹਦਾ ਆਰ ਪਾਰ ਦਿਸੀ ਜਾਂਦਾ। ਸੁੱਖ ਤਾਂ ਬਹੁਤ ਆ ਵਰਕਸ਼ਾਪਾਂ ਦੇ ਯਾਰ ਚੰਗੀਆਂ ਦੇ। ਲੈ ਹਵਾ ਹੁਵਾ Tractor ਭਰਤਾ ਇਹ ਤੇ ਹੀ ਮਾਰਦੇ ਬੈਠਾਂਗੇ ਹੁਣ ਆਪੇ ਹਵਾ ਥੋੜੀ ਗਰੀਬਾ ਮੇਰੇ ਤੇ ਬੈਠਣ ਨੂੰ। ਲੈ ਮਿੱਤਰੋ ਛੋਟੇ ਛੋਟੇ ਕੰਮ ਹੋ ਗਏ, ਬਾਕੀ ਰਹਿੰਦੇ ਹਜੇ। ਚਲੋ ਮੇਰੇ ਮੂੰਹ ਤੇ ਮਾਰ ਦੇ, ਲੈ ਜੂਗਾ ਕੰਨ ਤੋਂ ਨਾ।
ਟੈਂਕੀ ਵਾਲਾ ਜੁਗਾੜ ਤਾਂ ਹੋਣਾ ਚਾਹੀਦਾ।